PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਤਾਂ ਜਿਸ ਪਲ ਦਾ ਇੰਤਜ਼ਾਰ ਸੀ ਭਾਰਤ ਨੂੰ, ਤਾਂ ਉਹ ਪਲ ਆਇਆ ਤੇ ਪਾਕਿਸਤਾਨ ਨੂੰ ਫਿਰ ਤੋਂ ਵੱਡੀ ਮਾਤ ਦਿੱਤੀ ਹੈ। ਤਾਂ ਅੱਜ ਭਾਰਤ ਅਤੇ ਪਾਕਿਸਤਾਨ ਦਰਮਿਆਨ ਜੋ ਟੀ ਟਵੰਟੀ ਮਹਾ ਮੁਕਾਬਲਾ ਹੋਇਆ, ਉਸ ਵਿੱਚ ਵੱਡੀ ਜਿੱਤ ਹੈ ਜਿਹੜੀ ਭਾਰਤ ਨੇ ਹਾਸਲ ਕੀਤੀ ਹੈ। ਤਾਂ ਇਸ ਤੇ ਹੋਰ ਜਾਣਕਾਰੀ ਦੇਣ ਲਈ ਮੇਰੇ ਨਾਲ ਅਤੁਲ ਵਰਮਾ ਨੇ, ਮੇਰੇ ਸਾਥੀ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਤੁਲ, ਕਿਵੇਂ ਲੱਗਿਆ ਅੱਜ ਦਾ ਮੁਕਾਬਲਾ? ਹਾਲਾਂਕਿ ਇੱਕ ਵਾਰ ਲੱਗਿਆ ਸੀ ਜਿਵੇਂ ਇੰਡੀਆ ਦੀ ਜਿਹੜੀ ਟੀਮ ਆ ਉਹ ਇੱਕ ਸੌ ਪਚੱਤਰ ਤੇ ਹੀ ਜਿਹੜੀ ਸਿਮਟ ਗਈ ਸੀ, ਉਦੋਂ ਲੱਗਿਆ ਕਿ ਹੱਥੋਂ ਜਿਹੜਾ ਲੱਗਦਾ ਮੈਚ ਜਾ ਸਕਦਾ, ਤਾਂ ਫਿਰ ਵੀ ਭਾਰਤੀਆਂ ਨੇ ਕਮਾਲ ਕਰ ਦਿਖਾਇਆ।
ਦੇਖੋ ਸਤਨਾਮ, ਬਹੁਤ ਵਾਵਾ ਇਹ ਨਾ ਕੇਵਲ ਬੱਲੇਬਾਜ਼ੀ ਹੋਈ ਹੈ, ਗੇਂਦਬਾਜ਼ੀ ਵੀ ਬਹੁਤ ਵਾਵਾ ਹੋਈ ਹੈ ਤੇ ਟੀਮ ਇੰਡੀਆ ਨੇ ਇਕਾਹਠ ਰਨ ਤੋਂ ਇਹ ਮੁਕਾਬਲਾ ਜਿੱਤ ਲਿਆ ਹੈ ਤੇ ਇਤਿਹਾਸ ਇੱਕ ਵਾਰ ਫਿਰ ਤੋਂ ਦੁਹਰਾਤਾ ਹੈ ਕਿ ਅਸੀਂ ਚੈਂਪੀਅਨ ਹੈਗੇ ਤੇ ਅਸੀਂ ਚੈਂਪੀਅਨ ਕਹਿਲਾਣ ਵਾਸਤੇ ਹੀ ਗੇਮ ਖੇਡਦੇ ਆ ਤੇ ਪਾਕਿਸਤਾਨ ਨੂੰ ਗੋਡੇ ਟਿਕਾਤੇ ਹੈ। ਇਹ ਬਹੁਤ ਵਧੀਆ ਗੇਮ ਨਿਕਲ ਕੇ ਆਈ ਹੈ। ਕਪਤਾਨ ਸੂਰਯ ਕੁਮਾਰ ਯਾਦਵ ਨੇ ਜਿਸ ਤਰ੍ਹਾਂ ਗੇਮ ਨੂੰ ਅੱਗੇ ਤੋਰਦੇ ਹੋਏ ਤਮਾਮ ਗੇਂਦਬਾਜ਼ਾਂ ਦਾ ਇਸਤੇਮਾਲ ਕੀਤਾ, ਬੱਲੇਬਾਜ਼ਾਂ ਦਾ ਇਸਤੇਮਾਲ ਕੀਤਾ ਤੇ ਉਸ ਹਿਸਾਬ ਨਾਲ ਇੱਕ ਬਹੁਤ ਵਧੀਆ ਗੇਮ ਨਿਕਲ ਕੇ ਆਈ। ਇਕਾਹਠ ਰਨ ਤੋਂ ਮਾਤ ਦਿੱਤੀ ਹੈ ਤੇ ਮੈਨੂੰ ਲੱਗਦਾ ਟੀਮ ਇੰਡੀਆ ਸਿੱਧਾ ਸੁਪਰ ਅੱਠ ਦੇ ਵਿੱਚ ਜਾ ਰਹੀ ਹੈ ਤੇ ਹੁਣ ਪਾਕਿਸਤਾਨ ਵਾਸਤੇ ਚਿੰਤਾ ਦੀ ਲਕੀਰਾਂ ਹੈਗੀਆਂ ਕਿ ਹੁਣ ਸੁਪਰ ਅੱਠ ਦੇ ਵਿੱਚ ਕਿੱਦਾਂ ਜਾਵਣਗੇ, ਕਿਉਂਕਿ ਯੂ ਐਸ ਏ ਇੱਕ ਮੁਕਾਬਲਾ ਬਾਕੀ ਹੈ। ਜੇਕਰ ਯੂ ਐਸ ਏ ਜਿੱਤ ਜਾਂਦਾ ਹੈ, ਫਿਰ ਪਾਕਿਸਤਾਨ ਵਰਲਡ ਕੱਪ ਤੋਂ ਬਾਹਰ ਹੈ, ਲੇਕਿਨ ਹੁਣ ਜਿਹੜੀ ਮੁਸ਼ਕਿਲ ਹੈ ਉਹ ਪਾਕਿਸਤਾਨ ਲਈ ਵਧਣੀ ਹੈ।
ਜੀ, ਜਿਵੇਂ ਦੇਖਿਆ ਜਾ ਰਿਹਾ ਸੀ, ਸ਼ੁਰੂਆਤ ਹੀ ਪਾਕਿਸਤਾਨ ਨੇ ਅਜਿਹੇ ਤਰੀਕੇ ਨਾਲ ਕੀਤੀ ਕਿ ਉਹਨਾਂ ਨੂੰ ਏਐਸਆਈ ਵੱਲੋਂ ਜਾ ਕੇ ਜਿਹੜਾ ਉਹਨਾਂ ਨੂੰ ਮਨਾਉਣਾ ਪਿਆ ਜਾਂ ਕਿਸ ਉਹਨਾਂ ਨੂੰ ਜਿਹੜਾ ਕਰੋੜਾਂ ਤੱਕ ਦਾ ਜੁਰਮਾਨਾ ਤੱਕ ਲਾਣਾ ਪਿਆ, ਇੱਥੋਂ ਤੱਕ ਸਥਿਤੀ ਆਈ। ਤਾਂ ਫਿਰ ਕੀ ਪਹਿਲਾਂ ਹੀ ਉਹਨਾਂ ਨੂੰ ਡਰ ਲੱਗ ਰਿਹਾ ਸੀ ਕਿ ਅਸੀਂ ਹਾਰਨਾ ਤਾਂ ਹੈ ਹੀ ਆ, ਅਸੀਂ ਟੀਮ ਨਾ ਹੀ ਭੇਜੀਏ?
ਦੇਖੋ ਸਤਨਾਮ, ਇਹ ਪਹਿਲਾਂ ਜਿਹੜਾ ਹੈਗਾ ਨਾ, ਤੁਸੀਂ ਇਹ ਮੰਨ ਕੇ ਚੱਲੋ ਕਿ ਆਫ the record ਕਿਤੇ ਨਾ ਕਿਤੇ ਮਾਹੌਲ ਬਣਾਇਆ ਜਾ ਰਿਹਾ ਸੀਗਾ ਕਿ ਕਿਤੇ ਨਾ ਕਿਤੇ ਟੀਮ ਇੰਡੀਆ ਦੇ ਲਈ ਜਿਹੜੀ ਵੀ ਮੰਗਾਂ ਰੱਖੀ ਗਈਆਂ ਪਾਕਿਸਤਾਨ ਦੀ, ਉਹ ਪਾਕਿਸਤਾਨ ਦੀ ਮੰਗਾਂ ਮੰਨੀ ਜਾਣ, ਲੇਕਿਨ ਆਈਸੀਸੀ ਨੇ ਬਿਲਕੁਲ ਸਿਰੇ ਤੋਂ ਨਕਾਰਤਾ ਸੀਗਾ ਕਿ ਕੋਈ ਵੀ ਮੰਗ ਨਹੀਂ ਮੰਨੀ ਜਾਣੀ। ਈਵਨ ਕਿ ਹੈਂਡਸ਼ੇਕ ਵਾਲਾ ਜਿਹੜਾ ਵਿਵਾਦ ਸੀਗਾ ਉਹ ਵੀ ਹਜੇ ਚੱਲ ਰਿਹਾ ਹੈ। ਹੈਂਡਸ਼ੇਕ, ਮੈਨੂੰ ਲੱਗਦਾ ਨਹੀਂ ਕਿ ਉਹ ਤਸਵੀਰ ਨਿਕਲ ਕੇ ਆਈ ਹੈ ਕਿ ਟੀਮ ਦੇ ਖਿਡਾਰੀਆਂ ਨੇ ਪਾਕਿਸਤਾਨ ਦੇ ਖਿਡਾਰੀਆਂ ਦੇ ਨਾਲ ਹੈਂਡਸ਼ੇਕ ਕੀਤਾ, ਤੇ ਉਹ ਚੀਜ਼ਾਂ ਕੋਈ ਵੀ ਨਹੀਂ ਮੰਨੀ ਗਈ। ਉਸ ਹਿਸਾਬ ਨਾਲ ਇੱਕ ਬਹੁਤ ਵਧੀਆ ਜਿਹੜਾ ਟੀਮ ਇੰਡੀਆ ਦਾ ਸਪਿਰਿਟ ਹੈ ਤੇ ਜਿਹੜੀ ਗੇਮ ਹੈ ਉਹ ਨਿਕਲ ਕੇ ਆਈ ਹੈ। ਟੀਮ ਇੰਡੀਆ ਲਗਾਤਾਰ ਵਿਜੇ ਰਥ ਤੇ ਸਵਾਰ ਹੈ। ਟੀਮ ਇੰਡੀਆ ਨੇ ਦਿਖਾਤਾ ਹੈ ਕਿ ਪਾਕਿਸਤਾਨ ਹਜੇ ਵੀ ਥੱਲੇ ਹੈ ਤੇ ਟੀਮ ਇੰਡੀਆ ਦੀ ਬੱਲੇ ਬੱਲੇ।
ਤਾਂ ਆਪਾਂ ਮਾੜੀ ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਕਿ ਕਿੰਨੇ ਸਕੋਰ ਜਿਹੜੇ ਆ ਪਾਕਿਸਤਾਨ ਨੇ ਬਣਾਇਆ ਤੇ ਕਿੰਨੇ ਸਕੋਰਾਂ ਤੇ ਭਾਰਤ ਨੇ ਜਿੱਤ ਦਰਜ ਕੀਤੀ ਹੈ ਤੇ ਕਿੰਨੀਆਂ ਵਿਕਟਾਂ ਜਿਹੜੀਆਂ ਉਹ ਪਾਕਿਸਤਾਨ ਦੇ ਹਾਲਾਂਕਿ ਆਲ ਆਊਟ ਹੋ ਗਏ ਆ ਤੇ ਇੰਡੀਆ ਦੇ ਕਿੰਨੀਆਂ ਵਿਕਟਾਂ ਰਹਿ ਗਈਆਂ ਸੀ ਬਾਕੀ।
ਦੇਖੋ ਸਤਨਾਮ, ਇੱਕ ਸੌ ਚੌਦਾਂ ਤੇ ਢੇਰ ਕਰਤਾ ਪਾਕਿਸਤਾਨ ਹੂੰ ਟੀਮ ਇੰਡੀਆ ਦੇ ਸਾਰੇ ਸ਼ੇਰ ਤੇ ਇੱਕ ਤੋਂ ਵੱਧ ਕੇ ਇੱਕ ਗੇਂਦਬਾਜ਼ ਨਿਕਲ ਕੇ ਆਏ। ਗੇਂਦਬਾਜ਼ਾਂ ਦਾ ਜ਼ਿਕਰ ਕਰ ਲਈਏ, ਸਭ ਤੋਂ ਪਹਿਲੀ ਵਿਕਟ ਦਿਲਾਈ ਸੀਗੀ ਹਾਰਦਿਕ ਪੰਡਿਆ ਨੇ। ਉਸ ਤੋਂ ਬਾਅਦ ਵਰੁਣ ਚੱਕਰਵਰਤੀ ਦਾ ਜ਼ਿਕਰ ਕਰ ਲਈਏ, ਜਸਪ੍ਰੀਤ ਬੁਮਰਾਹ ਦਾ ਜ਼ਿਕਰ ਕਰ ਲਈਏ, ਸ਼ਿਵਮ ਦੁਬੇ ਦਾ ਜ਼ਿਕਰ ਕਰ ਲਈਏ ਜਾਂ ਫਿਰ ਹੋਰ ਗੇਂਦਬਾਜ਼ ਨਿਕਲ ਕੇ ਆਂਦੇ ਹੈ, ਸਭ ਨੇ ਆਪਣੇ ਵੱਲੋਂ ਪੂਰਾ ਐਫਰਟ ਕੀਤਾ ਤੇ ਇੱਕ ਗੇਮ ਨਿਕਲ ਕੇ ਆਈ, ਕਿਉਂਕਿ ਇੱਕ ਸੌ ਪਚੱਤਰ ਜਿਹੜਾ ਟੋਟਲ ਸੀਗਾ, ਇਹ ਪਹਿਲੀ ਵਾਰ ਹੈ ਕੋਲੰਬੋ ਦੇ ਵਿੱਚ ਇੱਕ ਸੌ ਪੰਜਾਹ ਇੱਕ ਸੌ ਸੱਠ ਦੇ ਗੇੜ ਚੋਂ ਅੱਗੇ ਨਿਕਲੇ ਹੈ, ਕਿਉਂਕਿ ਇਸ ਗੇੜ ਤੋਂ ਕਦੇ ਅੱਗੇ ਨਿਕਲੇ ਨਹੀਂ। ਸਕੋਰ ਉਹਨਾਂ ਕੀ ਸੀਗਾ ਇੱਕ ਸੌ ਪਚੱਤਰ, ਇੱਕ ਟਫ ਜਿਹੜਾ ਟੋਟਲ ਸੀਗਾ ਟੀਮ ਇੰਡੀਆ ਨੇ ਲਾਇਆ ਸਕੋਰ ਬੋਰਡ ਤੇ, ਤੇ ਇੱਕ ਸੌ ਛਿਹੱਤਰ ਦਾ ਜਿਹੜਾ ਟਾਰਗੇਟ ਦਿੱਤਾ, ਉਸ ਹਿਸਾਬ ਨਾਲ ਲੱਗ ਰਿਹਾ ਸੀਗਾ, ਕਿਉਂਕਿ ਹਾਈ ਵੋਲਟੇਜ ਮਹਾ ਮੁਕਾਬਲਾ ਸੀਗਾ, ਲੱਗ ਰਿਹਾ ਸੀਗਾ ਗੇਮ ਅੱਗੇ ਜਾਊਗੀ ਕਿਤੇ ਨਾ ਕਿਤੇ।
ਤਾਂ ਆਪਾਂ ਜਸ਼ਨਾਂ ਦੀ ਗੱਲ ਕਰੀਏ ਤਾਂ ਜਸ਼ਨ ਆ ਜਿਹੜੇ ਉਹ ਮੈਂ ਟੀਮ ਨੂੰ ਵੀ ਕਹਾਂਗਾ ਕਿ ਜ਼ਰੂਰ ਦਿਖਾਏ ਜਾਣ। ਕਿਵੇਂ ਦਾ ਲੱਗ ਰਿਹਾ ਮਾਹੌਲ ਕਿ ਅੱਜ ਫਿਰ ਤੋਂ ਇੱਕ ਵਾਰ ਜਸ਼ਨਾਂ ਦਾ ਮਾਹੌਲ ਪੂਰੇ ਦੇਸ਼ 'ਚ ਬਣ ਗਿਆ, ਜਿੱਥੇ ਇੱਕ ਪਾਸੇ ਉਹ ਸਮਾਂ ਸੀਗਾ ਜਦੋਂ ਭਾਰਤ ਤੇ ਪਾਕਿਸਤਾਨ ਆਮੋ ਸਾਹਮਣੇ ਹੋਏ ਤੇ ਵੱਡਾ ਆਪਰੇਸ਼ਨ ਜਿਹੜਾ ਇੰਡੀਆ ਨੇ ਕੀਤਾ ਤੇ ਉਸ ਤੋਂ ਬਾਅਦ ਮਾਤ ਦਿੱਤੀ ਆ, ਤਾਂ ਹੁਣ ਇੱਕ ਵਾਰ ਫੇਰ ਕਰਾਰੀ ਮਾਤ ਦੇ ਦਿੱਤੀ ਆ ਮੈਚ ਦੇ ਵਿੱਚ, ਤਾਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਸਤਨਾਮ, ਇਹ ਕਿਤੇ ਨਾ ਕਿਤੇ ਜਸ਼ਨ ਤਾਂ ਦੇਖੋ ਹਰ ਵਾਰੀ ਹੁੰਦਾ ਹੈ, ਟੀਮ ਇੰਡੀਆ ਲਈ ਹਰ ਵਾਰੀ ਇਹ ਮੌਕਾ ਆਉਂਦਾ ਹੈ ਕਿ ਜਸ਼ਨ ਮਨਾਉਣਾ ਹੈ ਤੇ ਜਸ਼ਨ ਮਨਾਇਆ ਵੀ ਜਾ ਰਿਹਾ, ਪਟਾਕੇ ਫੋੜੇ ਜਾ ਰਹੇ। ਨਾ ਸਿਰਫ ਅਸੀਂ ਪੰਜਾਬ ਦੀ ਗੱਲ ਕਰੀਏ, ਹਰਿਆਣਾ, ਹਿਮਾਚਲ, ਕੋਨੇ-ਕੋਨੇ 'ਚ, ਦੇਸ਼ ਭਰ ਨਹੀਂ ਦੁਨੀਆ 'ਚ ਤੁਸੀਂ ਦੇਖੋ ਜਿੱਥੇ ਭਾਰਤੀ ਬੈਠਾ, ਈਵਨ ਜਿਹੜਾ ਕਿ ਕ੍ਰਿਕਟ ਫੈਨ ਹੈ, ਤੁਸੀਂ ਭਾਰਤੀ ਨਾ ਦੇਖੋ, ਤੁਸੀਂ ਕ੍ਰਿਕਟ ਫੈਨ ਦੇਖੋ।
ਜਿੱਥੇ ਭਾਰਤੀ ਬੈਠਾ ਹਰ ਥਾਂ ਤੇ,
ਪਾਕਿਸਤਾਨ 'ਚ ਵੀ ਕ੍ਰਿਕਟ ਫੈਨ ਐਦਾਂ ਦੇ ਜਿਹੜੇ ਵਿਰਾਟ ਕੋਹਲੀ ਨੂੰ ਪਸੰਦ ਕਰਦੇ, ਸੂਰਯ ਕੁਮਾਰ ਯਾਦਵ ਨੂੰ ਪਸੰਦ ਕਰਦੇ, ਜਸਪ੍ਰੀਤ ਬੁਮਰਾਹ ਨੂੰ ਪਸੰਦ ਕਰਦੇ, ਉਹ ਵੀ ਜਸ਼ਨ ਮਨਾ ਰਹੇ ਹੈ। ਉਹਨਾਂ ਦੀ ਮਜਬੂਰੀ ਹੈ ਵੀ ਪਾਕਿਸਤਾਨ ਨੂੰ ਸਪੋਰਟ ਕਰ ਰਹੇ, ਲੇਕਿਨ ਟੀਮ ਇੰਡੀਆ ਨੂੰ ਵੀ ਚੀਅਰ ਕਰ ਰਹੇ ਹੈ ਤੇ ਸ਼੍ਰੀਲੰਕਾ ਦੇ ਕੋਲੰਬੋ ਦੇ ਵਿੱਚ ਵੀ ਜਸ਼ਨ ਮਨਾਇਆ ਜਾ ਰਿਹਾ ਹੈ। ਇਹ ਅੱਛੀ ਤਸਵੀਰਾਂ ਨਿਕਲ ਕੇ ਆ ਰਹੀ ਹੈ। ਲੇਕਿਨ ਗੱਲ ਜਿਹੜੀ ਤਾਰੀਫ ਕਰਨੀ ਬਣਦੀ ਹੈ, ਉਹ ਤਾਰੀਫ ਕਹਿੰਦੇ ਗੌਤਮ ਗੰਭੀਰ ਜਿਹੜੇ ਹੈੱਡ ਕੋਚ ਸੀਗੇ, ਰਣਨੀਤੀ ਕਿੱਦਾਂ ਰਹਿਣੀ ਹੈ, ਕਿੱਦਾਂ ਗੇਮ ਨੂੰ ਅੱਗੇ ਤੋਰਨਗੇ। ਜਦੋਂ ਪਾਵਰ ਪਲੇ ਤੋਂ ਬਾਅਦ ਜਦੋਂ ਵੀ ਬ੍ਰੇਕ ਹੋਇਆ, ਹਰ ਬ੍ਰੇਕ ਦੇ ਵਿੱਚ ਸਟੇਡੀਅਮ ਦੇ ਵਿੱਚ ਆ ਕੇ, ਪਿਚ ਦੇ ਵਿੱਚ ਆ ਕੇ ਖਿਡਾਰੀਆਂ ਨੂੰ ਇੱਕ ਗਾਈਡੈਂਸ ਦਿੱਤੀ ਹੈ, ਮੈਚ ਨੂੰ ਅੱਗੇ ਲੈ ਕੇ ਗਏ। ਹੈੱਡ ਕੋਚ ਗੌਤਮ ਗੰਭੀਰ ਦੇ ਨਾਲ ਨਾਲ ਨੋਟ ਈਵਨ ਸੂਰਿਆ ਕੁਮਾਰ ਯਾਦਵ ਕਪਤਾਨ, ਬਲਕਿ ਤਮਾਮ ਜਿਹੜੇ ਬਾਕੀ ਖਿਡਾਰੀ ਹੈ, ਉਹਨਾਂ ਦੀ ਜਿਹੜੀ ਪਰਫਾਰਮੈਂਸ ਨਿਕਲ ਕੇ ਆਈ ਹੈ, ਵਾਹ ਵਾਹ ਤੇ ਕਲੈਪਿੰਗ ਬਣਦੀ ਹੈ।
ਜਿਵੇਂ ਆਪਾਂ ਅਭਿਸ਼ੇਕ ਸ਼ਰਮਾ ਤੇ ਦੇਖਿਆ ਸੀ, ਬੜੀਆਂ ਉਮੀਦਾਂ ਸੀਗੀਆਂ, ਹਾਲਾਂਕਿ ਉਹਨਾਂ ਨੂੰ ਜ਼ੀਰੋ ਤੇ ਆਊਟ ਹੋ ਗਏ ਉਹ, ਪਰ ਉਸ ਤੋਂ ਬਾਅਦ ਇਸ਼ਾਨ ਕਿਸ਼ਨ ਨੇ ਕਿਆ ਖੂਬ ਪਾਰੀ ਖੇਡੀ ਆ, ਕਿਤੇ ਨਾ ਕਿਤੇ ਜਾਨ ਭਰ ਕੇ ਰੱਖ ਦਿੱਤੀ ਆ। ਉਸ ਬਾਰੇ ਕਿਵੇਂ ਦੇਖਦੇ ਹੋ? ਕੋਈ ਨਾ ਕੋਈ ਧੁਰੰਦਰ ਸਾਹਮਣੇ ਆਂਦਾ ਹੀ ਆ।
ਦੇਖੋ ਸਤਨਾਮ, ਗਿਆਰਾਂ ਦੇ ਗਿਆਰਾਂ ਖਿਡਾਰੀ ਸ਼ਤਕ ਲਾਣ ਇਹ ਹੋ ਨਹੀਂ ਸਕਦਾ, ਇਹ ਪੋਸੀਬਲ ਨਹੀਂ ਹੈਗਾ। ਗੇਮ ਹੈ, ਕੋਈ ਨਾ ਕੋਈ ਉੱਤੇ ਜਾਊਗਾ, ਕੋਈ ਨਾ ਕੋਈ ਜ਼ੀਰੋ ਤੇ ਆਊਟ ਹੋ ਸਕਦਾ ਹੈ ਲਾਜ਼ਮੀ ਤੌਰ ਤੇ। ਅਭਿਸ਼ੇਕ ਸ਼ਰਮਾ ਤੋਂ ਉਮੀਦਾਂ ਬਹੁਤ ਸਾਰੀ ਸੀਗਾ ਕਿਉਂਕਿ ਅੱਛੇ ਫਾਰਮ 'ਚ ਚੱਲ ਰਹੇ ਸੀਗੇ। ਇਸ ਤੋਂ ਪਹਿਲਾਂ ਜਿੰਨੇ ਵੀ ਟੂਰਨਾਮੈਂਟ ਟੀ ਟਵੰਟੀ ਨਿਕਲ ਕੇ ਆਏ, ਬਹੁਤ ਵਾਵਾ ਰਨ ਉਹਨਾਂ ਨੇ ਠੋਕੇ ਹੈ ਤੇ ਉਹਨਾਂ ਨੇ ਆਪਣੇ ਹੌਸਲੇ ਬੁਲੰਦ ਕੀਤੇ ਸੀਗੇ, ਤਾਂ ਕਰਕੇ ਟੀ ਟਵੰਟੀ ਵਰਲਡ ਕੱਪ ਦੇ ਵਿੱਚ ਜਗ੍ਹਾ ਬਣਾਈ ਸੀ। ਲੇਕਿਨ ਅੱਜ ਛੇਤੀ ਆਊਟ ਹੋ ਗਏ, ਕਿਉਂ ਨਾ ਤੁਸੀਂ ਮੰਨੋ ਕਿ ਪਾਕਿਸਤਾਨ ਦੇ ਨਾਲ ਬਹੁਤੇ ਜ਼ਿਆਦਾ ਮੁਕਾਬਲੇ ਖੇਡ ਨਹੀਂ ਰਹੀ ਟੀਮ ਇੰਡੀਆ, ਆਈਸੀਸੀ ਦੇ ਪੱਧਰ ਤੇ ਹੀ ਖੇਡਦੇ ਆ। ਉਸ ਹਿਸਾਬ ਨਾਲ ਕਿਤੇ ਨਾ ਕਿਤੇ ਫਸ ਗਏ ਸਲਮਾਨ ਆਗਾ ਦੀ ਫਿਰਕੀ ਦੇ ਵਿੱਚ, ਲੇਕਿਨ ਕਪਤਾਨ ਖੁਦ ਵੀ ਫਸੇ ਹੈ, ਸਲਮਾਨ ਆਗਾ ਖੁਦ ਵੀ ਫਸੇ। ਇੱਕ ਪਲੇਅਰ ਨੂੰ ਛੱਡ ਕੇ ਤੁਸੀਂ ਐ ਮੰਨ ਕੇ ਚਲੋ ਕੋਈ ਵੀ ਪਲੇਅਰ ਦਹਾਈ ਦਾ ਅੰਕੜਾ ਪਾਰ ਨਹੀਂ ਕਰ ਪਾਇਆ।
ਸਭ ਕਿਤੇ ਨਾ ਕਿਤੇ ਇੱਕ ਤੋਂ ਬਾਅਦ ਇੱਕ ਪਲੇਅਰ ਪੈਵਲੀਅਨ ਜਾਂਦੇ ਹੋਏ ਨਜ਼ਰ ਆਇਆ। ਜਿਹੜਾ ਕਹਿੰਦੇ ਨਾ ਸੁਪਨਿਆਂ ਦਾ ਮਾਹੌਲ ਬਣਾ ਰਹੇ ਸੀਗੇ, ਜਿਹੜਾ ਉਹ ਉਹ ਜਿਹੜਾ ਜਹਾਜ਼ ਸੀਗਾ ਨਾ, ਉਹ ਤਾਸ਼ ਦੇ ਪੱਤੇ ਦੇ ਨਾਲ ਗਿਰਿਆ।
ਇੱਕ ਆਪਾਂ ਇੱਕ ਜਿੱਤ ਦਾ ਗੱਲ ਕਰ ਲੈਂਦੇ ਆ। ਪਾਕਿਸਤਾਨ ਦੇ ਹਿੱਸੇ ਜਿੱਤ ਆਈ ਟੌਸ ਦੀ, ਤਾਂ ਉੱਥੇ ਟੌਸ ਤਾਂ ਜਿੱਤ ਲਿਆ, ਤਾਂ ਉੱਥੇ ਕਿਤੇ ਨਾ ਕਿਤੇ ਲੱਗਦਾ ਹੈ ਕਿ ਉਹ ਜਿਹੜਾ ਫੈਸਲਾ ਸੀਗਾ ਉਹ ਲੈਣ 'ਚ ਨਾ ਕਾਮਯਾਬ ਰਹੇ ਕਿ ਪਹਿਲਾਂ ਬੈਟਿੰਗ ਹੀ ਕਰ ਲਈਏ, ਕਿਉਂਕਿ ਬੈਟਿੰਗ ਇੰਡੀਆ ਨੂੰ ਦੇਤੀ, ਬੋਲਿੰਗ ਜਿਹੜੀ ਰੱਖੀ ਆ।
ਦੇਖੋ, ਪਾਕਿਸਤਾਨ ਦੀ ਗੇਮ ਐਦਾਂ ਹੈ, ਹਰ ਵਾਰ ਸਤਨਾਮ ਕਿਤੇ ਨਾ ਕਿਤੇ ਨਾ ਓਵਰ ਕੌਨਫੀਡੈਂਸ ਨਜ਼ਰ ਆਉਂਦੇ ਹੈ। ਕਪਤਾਨ ਦੀ ਗੱਲ ਕਰ ਲਈਏ, ਬਾਕੀ ਖਿਡਾਰੀਆਂ ਦੀ ਗੱਲ ਕਰ ਲਈਏ, ਇਹ ਸਕੋਰ ਦੋ ਸੌ ਪਲੱਸ ਜਾ ਸਕਦਾ ਸੀਗਾ, ਲੇਕਿਨ ਟੀਮ ਨੇ ਥੋੜਾ ਜਿਹਾ ਵਿਚਕਾਰ ਆ ਕੇ ਮਿਡਲ ਦੇ ਵਿੱਚ ਥੋੜਾ ਜਿਹਾ ਲੋ ਕਰਤਾ, ਲੇਕਿਨ ਉਸ ਤੋਂ ਬਾਵਜੂਦ ਵੀ ਵਧੀਆ ਟੋਟਲ ਨਿਕਲ ਕੇ ਆਇਆ। ਪਾਕਿਸਤਾਨ ਦੀ ਗੱਲ ਕਰ ਲਈਏ, ਪਾਕਿਸਤਾਨ ਨੇ ਆਪਣੇ ਵੱਲੋਂ ਐਫਰਟ ਜ਼ਰੂਰ ਕੀਤਾ, ਲੇਕਿਨ ਜਦੋਂ ਟੀਮ ਇੰਡੀਆ ਦੇ ਨਾਲ ਮੁਕਾਬਲਾ ਹੁੰਦਾ ਹੈ ਨਾ, ਪ੍ਰੈਸ਼ਰ ਬਹੁਤ ਜ਼ਿਆਦਾ ਲੈਂਦੇ ਹੈ, ਕਿਤੇ ਨਾ ਕਿਤੇ ਲੂਜ਼ ਕਰ ਜਾਂਦੇ ਤੇ ਫਿਰ ਉਹੀ ਲੂਜ਼ਨੈਸ ਜਿਹੜੀ ਹੈਗੀ ਹੈ ਨਜ਼ਰ ਆਈ ਹੈ। ਇਕਾਹਠ ਰਨ ਤੋਂ ਟੀਮ ਇੰਡੀਆ ਦੀ ਜਿੱਤ ਹੋਈ ਹੈ। ਟੀਮ ਇੰਡੀਆ ਸਿੱਧਾ ਜਾ ਰਹੀ ਹੈ ਜੀ ਸੁਪਰ ਓਵਰ ਦੇ ਵਿੱਚ, ਇੱਕ ਜਗ੍ਹਾ ਪੱਕੀ ਕਰ ਲਈ ਹੈ। ਹੁਣ ਪਾਕਿਸਤਾਨ ਦੇ ਲਈ ਇਹ ਚਿੰਤਾ ਦੀ ਗੱਲ ਹੈ ਕਿ ਹੁਣ ਤੁਸੀਂ ਸੁਪਰ ਅੱਠ ਦੇ ਵਿੱਚ ਕਿੱਦਾਂ ਕਿੱਦਾਂ ਪਹੁੰਚੋਗੇ।
ਬਿਲਕੁਲ। ਆਈਸੀਸੀ ਦੀ ਗੱਲ ਕਰੀਏ, ਆਈਸੀਸੀ ਨੇ ਵੱਡਾ ਜਿਹੜਾ ਫੈਸਲਾ ਲਿਆ ਕਿ ਉਹਨਾਂ ਨਾਲ ਪਾਕਿਸਤਾਨ ਦੀ ਕ੍ਰਿਕਟ ਟੀਮ ਨਾਲ ਜਾਂ ਉਹਨਾਂ ਦੇ ਬੋਰਡ ਨਾਲ ਜਾ ਕੇ ਗੱਲਬਾਤ ਕੀਤੀ, ਤਾਂ ਉਹਨਾਂ ਨੂੰ ਖੇਡਣ ਦਾ ਮੌਕਾ ਵੀ ਜਿਹੜਾ ਹੁਣ ਲਿਆ। ਆਖਿਰਕਾਰ ਕਿਉਂ ਭੱਜਣ ਭੱਜ ਰਿਹਾ ਸੀ ਪਾਕਿਸਤਾਨ ਇਹਨਾਂ ਮੈਚਾਂ ਤੋਂ? ਐਡਾ ਵੱਡਾ ਮਹਾ ਮੁਕਾਬਲਾ ਹੋਵੇ, ਇੱਕ ਤੋਂ ਬਾਅਦ ਇੱਕ ਨਵੀਂ ਟੀਮ ਨਿਕਲ ਕੇ ਸਾਹਮਣੇ ਆ ਰਹੀ ਹੈ। ਆਪਾਂ ਦੇਖਿਆ ਕਿ ਇਸ ਮੁਕਾਬਲੇ ਵਿੱਚ ਅਮਰੀਕਾ ਆ ਗਿਆ, ਹੋਰ ਕਿੰਨੀਆਂ ਟੀਮਾਂ ਆ ਗਈਆਂ, ਤਾਂ ਆਖਿਰਕਾਰ ਪਾਕਿਸਤਾਨ ਨੂੰ ਕੀ ਡਰ ਸਤਾ ਰਿਹਾ ਸੀ, ਕੀ ਇਹੋ ਜਿਹੀ ਚਿੰਤਾ ਸੀ? ਉਹ ਜਿਹੜੇ ਪਹਿਲਾਂ ਹੀ ਭੱਜ ਰਹੇ ਸੀ, ਉਹ ਹੱਥ ਖੜੇ ਕਰ ਰਹੇ ਸੀ
ਦੇਖੋ, ਬੇਇੱਜ਼ਤੀ ਵਾਲੀ ਗੱਲ ਹੈ। ਜਦੋਂ ਤੁਸੀਂ ਇਸ ਟੂਰਨਾਮੈਂਟ ਨੂੰ ਖੇਲ ਕੇ ਵਾਪਿਸ ਆਪਣੇ ਦੇਸ਼ ਜਾਓਗੇ, ਫਿਰ ਤੁਸੀਂ ਕੀ ਜਵਾਬ ਦੇਣਾ ਆਪਣੇ ਮੁਲਕ ਦੇ ਲੋਕਾਂ ਨੂੰ? ਗੱਲ ਤਾਂ ਇਹ ਹੈ ਨਾ ਤੁਸੀਂ
ਕਿ ਲੋਕਾਂ ਤੋਂ ਹੀ ਡਰ ਰਹੇ ਹੋ ਪਾਕਿਸਤਾਨ ਦੇ ਕਿ ਅਸੀਂ ਕੀ ਜਵਾਬ ਦਈਏ, ਵਾਰ-ਵਾਰ ਹਾਰ ਹਾਰ ਦਾ ਮੂੰਹ ਦੇਖ ਰਹੇ ਹਾਂ।
ਬਿਲਕੁਲ, ਦੇਖੋ, ਤੁਸੀਂ ਹਾਰ ਦਾ ਮੂੰਹ ਹਮੇਸ਼ਾ ਦੇਖਦੇ ਹੋ, ਐਫਰਟ ਹਰ ਕੋਈ, ਠੀਕ ਹੈ, ਗੇਮ ਹੈਗੀ ਹੈ ਸਤਨਾਮ, ਕੋਈ ਚੱਕਰ ਵਾਲੀ ਗੱਲ ਨਹੀਂ ਹੈ, ਇੱਕ ਟੀਮ ਹਾਰਦੀ ਹੈ, ਇੱਕ ਟੀਮ ਜਿੱਤਦੀ ਹੈ, ਲੇਕਿਨ ਪਾਕਿਸਤਾਨ ਨੇ ਕਦੇ ਸਿੱਖ ਨਹੀਂ ਲਿੱਤੀ।
ਇੱਕ ਜਿੱਤਦੀ ਹੈ, ਬਿਲਕੁਲ।
ਭਾਰਤ ਨੇ ਪਾਕਿਸਤਾਨ ਨੂੰ ਹਰਾ ਕੇ ਸ਼ਾਨਦਾਰ ਜਿੱਤ ਹਾਸਲ ਕੀਤੀ ਤੇ ਜਲੰਧਰ ਦੇ ਵਿੱਚ ਜਿੱਤ ਦਾ ਜਸ਼ਨ ਜਿਹੜਾ ਮਨਾਇਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਟਾਕੇ ਚਲਾ ਕੇ ਜਿਹੜੇ ਕ੍ਰਿਕਟ ਪ੍ਰੇਮੀ ਹੈਗੇ ਨੇ, ਉਹਨਾਂ ਵੱਲੋਂ ਜਿੱਤ ਦਾ ਜਸ਼ਨ ਜਿਹੜਾ ਮਨਾਇਆ ਜਾ ਰਿਹਾ ਹੈਗਾ ਔਰ ਵੱਡੀ ਜਿੱਤ ਜਿਹੜੀ ਹੈ ਕਿ ਇੰਡੀਆ ਨੇ ਹਾਸਲ ਕੀਤੀ ਹੈਗੀ ਆ। ਗੱਲਬਾਤ ਵੀ ਕਰਾਂਗੇ ਜਿਹੜੇ ਕ੍ਰਿਕਟ ਪ੍ਰੇਮੀ ਹੈਗੇ, ਜਿਸ ਤਰੀਕੇ ਦੇ ਨਾਲ ਅੱਜ ਜਿੱਤ ਹੋਈ ਹੈ ਭਾਰਤ ਦੀ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਖੁਸ਼ੀ ਹੋਈ ਹੈ ਜੀ, ਬਹੁਤ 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 ਖੁਸ਼ੀ ਹੋਈ ਹੈ ਜੀ ਇੰਡੀਆ ਦੀ ਜਿੱਤ ਦੀ, ਬਹੁਤ ਵਧੀਆ ਜਿੱਤ ਹੋਈ ਹੈ ਜੀ।
ਕੀ ਕਹਿਣਾ ਚਾਹੋਗੇ, ਜਿੱਤ ਹੋਈ ਪੰਜਾਬ?
ਮੈਂ ਕਹਿੰਦਾ ਕਿ ਪਾਕਿਸਤਾਨ ਨੇ ਜੋ ਸਾਡੇ ਤੇ ਦਾਅਵੇ ਕੀਤੇ ਸੀਗੇ ਕਿ ਅਸੀਂ ਇੰਡੀਆ ਨੂੰ ਜਿੱਤ ਕੇ ਆਵਾਂਗੇ, ਅਸੀਂ ਜੇ ਕਰਾਂਗੇ ਉਹ ਕਰਾਂਗੇ, ਸਾਡੇ ਇੰਡੀਆ ਨੇ ਉਹਦੇ ਵਾਸਤੇ ਪਾਕਿਸਤਾਨ ਬਹੁਤ ਵਧੀਆ, ਬੜੇ ਵਧੀਆ ਖਿਡਾਰੀ ਉਹਨਾਂ ਦੇ ਪਾਕਿਸਤਾਨੀਆਂ ਦੇ ਵੀ, ਸਾਡੇ ਵੀ ਬਹੁਤ ਵਧੀਆ। ਅਸੀਂ ਚਾਹੁੰਦੇ ਹਾਂ ਇੰਡੀਆ ਜਿੰਦਾਬਾਦ ਆ ਔਰ ਜਿੰਦਾਬਾਦ ਰਹੇਗਾ।
ਲੱਗਦਾ ਕਿ ਟੀ ਟਵੰਟੀ ਵਰਲਡ ਕੱਪ ਜਿੱਤਾਂਗੇ ਇਸ ਵਾਰ?
ਹਾਂਜੀ ਭਾਜੀ, hundred percent T twenty world cup India ਜਿੱਤ ਕੇ ਆਊਗੀ ਔਰ ਆਪਣੇ ਇੰਡੀਆ ਦੇਸ਼ ਦੇ ਵਿੱਚ ਭੰਗੜੇ ਪਾਵਾਂਗੇ।
ਜਿਸ ਤਰੀਕੇ ਦਾ ਪਰਫਾਰਮੈਂਸ ਅੱਜ ਇੰਡੀਆ ਦਾ ਰਿਹਾ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਭਾਜੀ। ਅੱਜ ਅਭਿਸ਼ੇਕ ਸ਼ਰਮਾ ਵਿਚਾਰਾ ਆਊਟ ਹੋ ਗਿਆ, ਦੁੱਖ ਲੱਗਾ ਆਪਣੇ ਪੰਜਾਬ ਦਾ ਬੰਦਾ। ਬਾਕੀ ਹੋਪ ਹੋਪਫੁਲੀ ਚਲੋ ਇੰਡੀਆ ਜਿੱਤੂਗੀ ਤਾਂ ਬਹੁਤ ਵਧੀਆ ਲੱਗੂਗਾ। ਏਦਾਂ ਹੀ ਭੰਗੜੇ, ਢੋਲ, ਪਟਾਕੇ ਵਜਾ ਕੇ ਜਸ਼ਨ ਮਨਾਇਆ ਜਾਊਗਾ ਔਰ ਫੁੱਲ ਔਨ ਪਾਰਟੀ ਕੀਤੀ ਜਾਊਗੀ।
ਤਾਂ ਬਿਲਕੁਲ ਅ, ਜ- ਅ, ਅ, ਪੰਜਾਬ ਜਿਸ ਤਰੀਕੇ ਦੇ ਪੰਜਾਬ ਦੇ ਵਿੱਚ ਜਿੱਤ ਦਾ ਜਸ਼ਨ ਮਨਾਇਆ, ਪੂਰੇ ਦੇਸ਼ ਦੇ ਵਿੱਚ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ। ਤਾਂ ਪਾਕਿਸਤਾਨ ਨੂੰ ਜਿਹੜਾ ਕ- ਕਰਾਰੀ ਹਾਰ ਦੇ ਕੇ ਜਿਹੜਾ ਟੀ ਟਵੰਟੀ ਵਰਲਡ ਕੱਪ ਦੇ ਜਿਹੜੇ ਦਾਅਵੇ ਆ, ਕਿਤੇ ਨਾ ਕਿਤੇ ਉਹ ਵੀ ਅ, ਇਹਨਾਂ ਅ, ਅ, ਕ੍ਰਿਕਟ ਪ੍ਰੇਮੀਆਂ ਵੱਲੋਂ ਕੀਤੇ ਜਾ ਰਹੇ ਕਿ ਇਸ ਵਾਰ ਟੀ ਟਵੰਟੀ ਵਰਲਡ ਕੱਪ ਜਿਹੜਾ ਇੰਡੀਆ ਜਿੱਤੇਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਤ ਦਾ ਜਸ਼ਨ ਜਿਹੜਾ ਇਹ ਮਨਾਇਆ ਜਾ ਰਿਹਾ ਤੇ ਵੱਡੀ ਗਿਣਤੀ ਦੇ ਵਿੱਚ ਸਮਰਥਕ ਜਿਹੜੇ ਆ ਇਹ ਇੱਥੇ ਅ, ਜਸ਼ਨ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਅ, ਜਿਸ ਤਰੀਕੇ ਦੇ ਨਾਲ ਅੱਜ ਇੰਡੀਆ ਨੇ ਪਰਫਾਰਮੈਂਸ ਕੀਤੀ ਹੈਗੀ ਆ, ਕਿਤੇ ਨਾ ਕਿਤੇ ਅ, ਜੋ ਵਧੀਆ ਸੀਗਾ। ਹਾਲਾਂਕਿ ਕੁਝ ਖਿਡਾਰੀ ਜਿਹੜੇ ਹੈਗੇ ਜ਼ਿਆਦਾ ਵਧੀਆ ਪਰਫਾਰਮੈਂਸ ਨਹੀਂ ਕਰ ਪਾਏ, ਪਰ ਫਿਰ ਵੀ ਜਿਹੜਾ ਜਿੱਤ ਦਾ ਅ, ਜਿਹੜੀ ਜਿੱਤ, ਵੱਡੀ ਜਿੱਤ ਜਿਹੜੀ ਆ ਉਹ ਹਾਸਲ ਕੀਤੀ ਹੈਗੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਤ ਦਾ ਜਸ਼ਨ ਜਿਹੜਾ ਜਲੰਧਰ ਦੇ ਵਿੱਚ ਮਨਾਇਆ ਜਾ ਰਿਹਾ। ਹੁਣ ਸਿਰਫ ਟੀ ਟਵੰਟੀ ਵਰਲਡ ਕੱਪ ਤੇ ਜਿਹੜੀਆਂ ਉਮੀਦਾਂ ਅ, ਜਤਾਈਆਂ ਜਾ ਰਹੀਆਂ ਕਿ ਇਸ ਵਾਰ ਅ, ਵੱਡੀ ਅ, ਜਿਹੜੇ ਖਿਡਾਰੀ ਹੈਗੇ ਨੇ ਵੱਡਾ ਪਰਫਾਰਮੈਂਸ ਵਧੀਆ ਕਰਕੇ, ਹੋਰ ਵਧੀਆ ਕਰਕੇ ਜਿਹੜਾ ਟੀ ਟਵੰਟੀ ਵਰਲਡ ਕੱਪ ਜਿੱਤਣਗੇ। ਹੁਸਨ ਲਾਲ, PTC News.
ਤਾਂ ਦੇਸ਼ ਭਰ ਵਿੱਚ ਪੂਰੇ ਜਸ਼ਨ ਮਨਾਏ ਜਾ ਰਹੇ ਆ ਤੇ ਆਤਿਸ਼ਬਾਜ਼ੀ ਕੀਤੀ ਜਾ ਰਹੀ ਆ, ਪੂਰੇ ਵੱਡੇ ਪੱਧਰ ਤੇ ਜਿਹੜੇ ਆ ਉਹ ਮਾਹੌਲ ਬਣਿਆ ਹੋਇਆ। ਤਾਂ ਕਿਤੇ ਨਾ ਕਿਤੇ ਲੰਬੇ ਸਮੇਂ ਬਾਅਦ ਇਹ ਤਸਵੀਰਾਂ ਜਿਹੜੀਆਂ ਦੇਖਣ ਨੂੰ ਮਿਲੀਆਂ ਨੇ ਤੇ ਖੁਸ਼ੀ ਦਾ ਮਾਹੌਲ ਹਰ ਪਾਸੇ ਆ ਕਿ ਪਾਕਿਸਤਾਨ ਨੂੰ ਵੱਡੀ ਮਾਤ ਦੇ ਦਿੱਤੀ ਹੈ ਤੇ ਵੱਡੇ ਜਿਹੜਾ ਮੁਕਾਬਲਾ, ਮਹਾ ਮੁਕਾਬਲਾ ਟੀ ਟਵੰਟੀ ਦਾ, ਉਸ ਵਿੱਚ ਜਿਹੜੇ ਆ ਵੱਡੇ ਜਿਹੜੇ ਆ ਦਰਜ ਜਿੱਤ ਆ ਉਹ ਦਰਜ ਕਰ ਲਈ ਹੈ ਇੰਡੀਆ ਨੇ। ਤਾਂ ਅਤੁਲ ਜੀ, ਕਿਵੇਂ ਦੇਖ ਰਹੇ ਹੋ ਕਿ ਹੁਣ ਪੂਰਾ ਜਸ਼ਨ ਬਣ ਗਿਆ ਹੈ, ਤਾਂ ਇਹਨਾਂ ਤਸਵੀਰਾਂ ਤੋਂ ਪਾਕਿਸਤਾਨ ਕੀ ਸਿੱਖ ਲੈ ਰਿਹਾ ਹੋਗਾ, ਕੀ ਜਿਹੜੇ ਲੋਕ ਉੱਥੋਂ ਦੇ ਸਮਝ ਰਹੇ ਹੋਣਗੇ?
ਦੇਖੋ, ਪਾਕਿਸਤਾਨ ਨੂੰ ਤਾਂ ਬੇਸ਼ੱਕ ਲਾਹਨਤਾਂ ਪੈ ਰਹੀ ਹੈ। ਨੋਟ ਈਵਨ ਤੁਸੀਂ ਦੇਖੋਗੇ ਜਦੋਂ ਮੈਦਾਨ ਤੇ ਬਾਹਰ ਜਿਹੜੇ ਦਰਸ਼ਕ ਖੜੇ ਆ ਉਹ ਲਾਹਨਤਾਂ ਪਾ ਰਹੇ ਆ, ਬਲਕਿ ਸੋਸ਼ਲ ਮੀਡੀਆ ਦੇ ਹਰ ਪਲੇਟਫਾਰਮ 'ਚ ਤੁਸੀਂ ਜਾ ਕੇ ਦੇਖ ਲਓ, ਲਾਹਨਤਾਂ ਪੈ ਰਹੀ ਹੈ ਤੇ ਹਰ ਵਾਰ ਪੈਂਦੀ ਹੈ। ਲੇਕਿਨ ਟੀਮ ਇੰਡੀਆ ਦੀ ਜਿਹੜੀ ਇਹ ਜਿੱਤ ਹੋਈ ਹੈ, ਟੀਮ ਇੰਡੀਆ ਨੇ ਹੌਸਲੇ ਬੁਲੰਦ ਕੀਤੇ ਤੇ ਇੱਕ ਚੀਜ਼ ਹੋਰ ਦੱਸੀ ਹੈ ਕਿ ਵਿਰਾਟ ਕੋਹਲੀ, ਰੋਹਿਤ ਸ਼ਰਮਾ, ਜਡੇਜਾ ਤੇ ਬਿਨਾਂ ਵੀ ਟੀਮ ਇੰਡੀਆ ਕਿਤੇ ਨਾ ਕਿਤੇ ਅੱਗੇ ਜਾ ਸਕਦੀ ਹੈ। ਯੰਗਸਟਰਸ ਕੋਲ ਮਾਦਾ ਹੈਗਾ, ਯੰਗਸਟਰਸ ਕੋਲ ਓਨਾ ਜਜ਼ਬਾ ਹੈਗਾ ਕਿ ਉਹ ਵਿਰਾਟ ਕੋਹਲੀ, ਰੋਹਿਤ ਸ਼ਰਮਾ ਤੋਂ ਸਿੱਖ ਕੇ, ਉਹੀ ਗੇਮ, ਉਹੀ ਗੁਰ ਸਿੱਖ ਕੇ ਅੱਗੇ ਜਾ ਸਕਦੇ ਤੇ ਉਹ ਅੱਜ ਤਸਵੀਰ ਪੇਸ਼ ਕਰਤੀ ਹੈ। ਅੱਜ ਜਸ਼ਨ ਬਣਦਾ ਹੈ, ਅੱਜ ਜਸ਼ਨ ਬਣਦਾ, ਜਸ਼ਨ ਚੱਲ ਵੀ ਰਿਹਾ ਤੇ ਹਰ ਉਹ ਤਸਵੀਰ ਨਿਕਲ ਕੇ ਆਣੀ ਹੈ।
ਤਾਂ ਇੱਥੇ ਆਪਾਂ ਇਹ ਵੀ ਦੱਸ ਦਈਏ ਕਿ ਅੱਠਵੀਂ ਵਾਰ ਪਾਕਿਸਤਾਨ ਨੂੰ ਹਰਾਇਆ ਭਾਰਤ ਨੇ।
ਬਿਲਕੁਲ।
ਤਾਂ ਤੁਸੀਂ ਦੇਖ ਲਓ ਕਿ ਕਿਸ ਤਰੀਕੇ ਨਾਲ ਜਿਹੜੇ ਆ ਲਗਾਤਾਰ ਜਿੱਤਦੀ ਆ ਰਹੀ ਆ ਭਾਰਤ।
ਸਤਨਾਮ ਜੀ, ਇਹ ਰਿਕਾਰਡ ਅੱਠਵੀਂ ਵਾਰ ਹੈ, ਇਹ ਕੋਈ ਐ ਨਹੀਂ ਹੈ ਵੀ ਸੋਲਾਂ ਮੁਕਾਬਲੇ ਹੋਏ ਹੈ, ਰਿਕਾਰਡ ਅੱਠਵੀਂ ਵਾਰ ਜਿੱਤੇ ਤੇ ਇਹ ਰਿਕਾਰਡ ਹਜੇ ਤੱਕ ਕੋਈ ਤੋੜ ਨਹੀਂ ਪਾਇਆ, ਕੋਈ ਹੋਰ ਵੀ ਟੀਮ ਨਹੀਂ ਤੋੜ ਪਾਈ ਹੈ ਤੇ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਇੱਕ ਵੱਡਾ ਇਤਿਹਾਸ ਹੈ।
ਹੂੰ
ਤੇ ਮੈਨੂੰ ਲੱਗਦਾ ਕਿ ਟੀਮ ਇੰਡੀਆ ਨੇ ਇਹ ਹੋਲੀ ਤੋਂ ਪਹਿਲਾਂ ਹੀ ਨਾ ਜਿਹੜਾ ਜਸ਼ਨ ਮਨਾਉਣ ਦਾ ਮੌਕਾ ਹੈ ਤਮਾਮ ਜਿਹੜੇ ਕ੍ਰਿਕਟ ਫੈਨਸ ਨੇ, ਭਾਰਤ ਵਾਸੀ ਨੇ, ਉਹਨਾਂ ਨੂੰ ਦੇਤਾ ਹੈ। ਅੱਜ ਹੋਲੀ ਹੀ ਚੱਲਣੀ ਹੈ, ਹੋਲੀ ਦਾ ਗੁਲਾਲ ਵੀ ਉੜਨਾ ਰਾਤ ਨੂੰ, ਪਹਿਲੀ ਵਾਰ ਐਦਾਂ ਹੋਣਾ ਕਿ ਪਟਾਕੇ ਵੀ ਚੱਲਣੇ ਆ, ਗੁਲਾਲ ਵੀ ਉੜਨਾ ਤੇ ਇਹ ਜਸ਼ਨ ਜਿਹੜਾ ਹੈਗਾ ਹਜੇ ਚੱਲਣਾ ਹੈ, ਲਗਾਤਾਰ ਚੱਲਣਾ।
ਬਿਲਕੁਲ। ਹੂੰ ਤਾਂ ਆਪਾਂ ਗੱਲ ਕਰ ਲਈਏ ਕਿ ਜਿਸ ਤਰੀਕੇ ਨਾਲ ਹੁਣ ਮਾਹੌਲ ਬਣਿਆ, ਤਾਂ ਬੀਤੇ ਸਮੇਂ ਜੋ ਆਪਰੇਸ਼ਨ ਸੰਧੂਰ ਹੈ ਜਿਹੜਾ ਭਾਰਤ ਨੇ ਕੀਤਾ, ਉੱਥੇ ਦਾ ਹਾਲਾਂਕਿ ਉਸ ਵਿੱਚ ਜਾਨਾਂ ਵੀ ਜਿਹੜੀ ਹੈ ਇੰਡੀਅਨ ਦੇ ਬਹੁਤ ਗਈਆਂ, ਤੇ ਉਸ ਵਿੱਚ ਜੇਕਰ ਦੇਖਿਆ ਜਾਵੇ ਕਿ ਉਸ ਤੋਂ ਬਾਅਦ ਇਹ ਵੱਡੀ ਮਾਤ ਦਿੱਤੀ ਆ, ਤਾਂ ਕਿਤੇ ਨਾ ਕਿਤੇ ਹੁਣ ਪਾਕਿਸਤਾਨ ਇਸ ਤੋਂ ਸਬਕ ਜ਼ਰੂਰ ਸਿੱਖ ਲਏ ਕਿ ਇੰਨਾ ਸੌਖਾ ਨਹੀਂ ਹੈ ਇੰਡੀਆ ਨਾਲ ਲੜਨਾ।
ਦੇਖੋ ਸਤਨਾਮ, ਉਹ ਚੀਜ਼ਾਂ ਥੋੜਾ ਦੂਜੇ ਦਾਇਰੇ 'ਚ ਵਿੱਚ ਆ ਜਾਂਦੀ ਹੈ ਕਿਤੇ ਨਾ ਕਿਤੇ। ਖੇਡ ਆਪਣੀ ਥਾਂ ਤੇ ਅੱਡ ਹੈਗਾ, ਖੇਡ ਮੈਨੂੰ ਲੱਗਦਾ ਕਿ ਆਪਣੀ ਥਾਂ ਤੇ ਚੱਲਣਾ ਵੀ ਚਾਹੀਦਾ, ਕਿਉਂਕਿ ਖੇਡ ਤੋਂ ਰੋਜ਼ਗਾਰ ਬਹੁਤ ਸਾਰੀ ਚੀਜ਼ਾਂ ਨੇ। ਲੇਕਿਨ ਪਾਕਿਸਤਾਨ ਦੀ ਜਿਹੜੀ ਨਾਪਾਕ ਹਰਕਤ ਹੈ ਹਰ ਵਾਰ ਨਜ਼ਰ ਆਉਂਦੀ ਹੈ, ਉਹ ਖੇਡ ਦੀ ਨਹੀਂ, ਹਰ ਪਾਸੇ ਕਿਤੇ ਨਾ ਕਿਤੇ ਕੋਸ਼ਿਸ਼ ਕਰਦੇ ਹੈ ਕਿ ਉਹ ਦੇਖੋ ਤੁਸੀਂ ਆਤੰਕਵਾਦੀ ਨਰਸਰੀਆਂ ਚਲਾ ਰਹੇ ਨੇ, ਠੀਕ ਹੈ, ਹਰ ਵਾਰ ਇੰਟਰਨੈਸ਼ਨਲ ਪੱਧਰ ਤੇ ਜਾ ਕੇ ਤੁਸੀਂ ਮੁੱਕਰ ਜਾਂਦੇ ਹੋ ਕਿ ਅਸੀਂ ਤਾਂ ਕੁਝ ਵੀ ਨਹੀਂ ਕਰ ਰਹੇ।
ਬਿਲਕੁਲ।
ਇੰਡੀਆ ਹਰ ਵਾਰ ਇੰਟਰਨੈਸ਼ਨਲ ਪਲੇਟਫਾਰਮ ਤੇ ਜਾ ਕੇ ਪ੍ਰੂਫ ਦਿੰਦਾ ਹੈ, ਉਸ ਤੋਂ ਬਾਅਦ ਵੀ ਜੇਕਰ ਤੁਸੀਂ ਮੁੱਕਰ ਜਾਂਦੇ ਹੋ ਫਿਰ ਤੁਹਾਡੇ ਨਾਲ ਜਿਹੜੀ ਬਾਈਲਿੰਗੁਅਲ ਕ੍ਰਿਕਟ ਹੈ ਉਹ ਦੋ ਹਜ਼ਾਰ ਬਾਰਾਂ ਤੋਂ ਬੰਦ ਹੈ, ਕ੍ਰਿਕਟ ਨਹੀਂ ਹੋਊਗੀ। ਜਦੋਂ ਤੱਕ ਤੁਸੀਂ ਸਟੈਪ ਬੈਕ ਨਹੀਂ ਕਰੋਗੇ, ਜਦੋਂ ਤੱਕ ਗੱਲ ਨਹੀਂ ਮੰਨੋਗੇ, ਕ੍ਰਿਕਟ ਨਹੀਂ ਹੋਣੀ ਹੈ, ਬਾਕੀ ਚੀਜ਼ਾਂ ਵੀ ਨਹੀਂ ਹੋਣੀਆਂ, ਵਪਾਰ ਵੀ ਨਹੀਂ ਹੋਣਾ। ਤੇ ਹੋਰ ਜਿਹੜਾ ਜਵਾਬ ਹੈਗਾ ਮੂੰਹ ਤੋੜ ਜਵਾਬ ਕ੍ਰਿਕਟ ਰਾਹੀਂ ਵੀ ਦਿੱਤਾ ਜਾਊਗਾ, ਦੂਜੇ ਰਾਹੀਂ ਵੀ।
ਦਰਸ਼ਕਾਂ ਨੂੰ ਆਪਾਂ ਜਾਂਦੇ ਜਾਂਦੇ ਇੱਕ ਵਾਰੀ ਮੋਟੀ ਜਿਹੀ ਡਿਟੇਲ ਦੱਸ ਦਿੰਨੇ ਆ ਕਿ ਕਿੰਨੇ ਸਕੋਰ ਹੈ ਜਿਹੜੇ ਇੰਡੀਆ ਨੇ ਬਣਾਏ ਸੀ ਤੇ ਕਿੰਨੇ ਸਕੋਰ ਤੇ ਜਿਹੜਾ ਉਹ ਪਾਕਿਸਤਾਨ ਨੂੰ ਮਾਤ ਦਿੱਤੀ ਹੈ, ਤੇ ਕਿਹੜਾ ਜਿਹੜਾ ਇੰਡੀਅਨ ਦਾ ਉਹ ਪਲੇਅਰ ਸੀਗਾ ਜਿਸ ਨੇ ਸਭ ਤੋਂ ਵੱਧ ਦੌੜਾਂ ਬਣਾਈਆਂ।
ਦੇਖੋ ਸਤਨਾਮ, ਮੈਨੂੰ ਲੱਗਦਾ ਕਿ ਪਲੇਅਰ ਆਫ ਦਾ ਜਿਹੜਾ ਮੈਚ ਹੈ ਉਹਦਾ ਤਗਮਾ ਜਾਂਦਾ ਹੈ ਈਸ਼ਾਨ ਕਿਸ਼ਨ ਨੂੰ। ਚਾਲੀ ਦੌੜਾਂ ਤੇ ਉਹਨਾਂ ਨੇ ਸਤੱਤਰ ਰਨ ਜਿਹੜੇ ਠੋਕੇ ਹੈ, ਲਾਜਵਾਬ ਤਾਬੜਤੋੜ ਬੱਲੇਬਾਜ਼ੀ ਕੀਤੀ ਹੈ।
ਉਸ ਸਮੇਂ ਜਦੋਂ ਵਿਕਟਾਂ ਗਿਰ ਰਹੀਆਂ ਸੀ,
ਉਸ ਸਮੇਂ ਜਦੋਂ ਅਭਿਸ਼ੇਕ ਸ਼ਰਮਾ ਜ਼ੀਰੋ ਤੇ ਆਊਟ ਹੋਏ ਸੀਗੇ, ਉਸ ਤੋਂ ਬਾਅਦ ਮਿਡਲ ਆਰਡਰ ਦੇ ਵਿੱਚ ਆ ਕੇ ਕਪਤਾਨ ਸੂਰਿਆ ਕੁਮਾਰ ਯਾਦਵ ਦੀ ਆਪਾਂ ਗੱਲ ਕਰ ਲਈਏ, ਸ਼ਿਵਮ ਦੁਬੇ ਦਾ ਜ਼ਿਕਰ ਕਰ ਲਈਏ, ਜਾਂ ਫਿਰ ਅਖੀਰ ਦੇ ਵਿੱਚ ਆ ਕੇ ਰਨਾਂ ਦੀ ਰਫ਼ਤਾਰ ਨੂੰ ਤੇਜ਼ ਕਰਨ ਵਾਸਤੇ ਰਿੰਕੂ ਸਿੰਘ ਨੇ ਵੀ ਆਪਣਾ ਅਹਿਮ ਯੋਗਦਾਨ ਦਿੱਤਾ। ਛੇ ਰਨ ਛੇ ਗੇਂਦਾਂ ਉਹਨਾਂ ਦੇ ਕੋਲ ਸੀਗੀਆਂ, ਇੱਕ ਸੌ ਪਚੱਤਰ ਸਕੋਰ ਬੋਰਡ ਤੇ ਲਾਇਆ। ਪਾਕਿਸਤਾਨ ਦੀ ਜਦੋਂ ਬੈਟਿੰਗ ਆਈ, ਤੁਸੀਂ ਮੰਨ ਕੇ ਚੱਲੋ ਜਦੋਂ ਇੱਕ ਖਿਡਾਰੀ ਆਊਟ ਹੋਇਆ ਉਸ ਤੋਂ ਬਾਅਦ ਲਾਈਨਾਂ ਲੱਗੀਆਂ, ਪਲੇਅਰ ਆਂਦੇ ਗਏ, ਪਲੇਅਰ ਜਾਂਦੇ ਗਏ, ਪਲੇਅਰ ਆਂਦੇ ਗਏ, ਪਲੇਅਰ ਜਾਂਦੇ ਗਏ, ਇੱਕ ਪਲੇਅਰ ਨੂੰ ਛੱਡ ਕੇ ਬਾਕੀ ਸਾਰੇ ਪਲੇਅਰ ਆਊਟ ਹੋਏ। ਬਾਬਰ ਆਜ਼ਮ ਦਾ ਜਿਹੜਾ ਜ਼ਿਕਰ ਹੋ ਰਿਹਾ ਸੀਗਾ ਕਿ ਕਿਤੇ ਨਾ ਕਿਤੇ ਕਮਬੈਕ ਹੈਗਾ ਟੀਮ ਇੰਡੀਆ ਦੇ ਖਿਲਾਫ, ਉਹਨਾਂ ਦੇ ਸਟੈਟ ਬਹੁਤ ਵਧੀਆ ਹੈਗੇ, ਸਟੈਟ ਤਾਂ ਸਾਰੇ ਧਰਾਸ਼ਾਹੀ ਹੋ ਗਏ, ਉਹਨਾਂ ਨੇ ਵੀ ਘੁੱਟਨੇ ਟੇਕੇ ਹੈ ਤਮਾਮ ਇੰਡੀਅਨਸ ਦੇ ਜਿਹੜੇ ਗੇਂਦਬਾਜ਼ ਇੰਡੀਆ ਦੇ ਨਿਕਲ ਕੇ ਆਏ ਆ। ਤੇ ਇੰਡੀਆ ਦੀ ਜਿਹੜੀ ਗੇਂਦਬਾਜ਼ੀ ਵਾਹਵਾ ਹੋਈ ਹੈ, ਰੋਕਿਆ ਉਹਨਾਂ ਨੂੰ, ਰੋਕਿਆ ਵੀ ਨਹੀਂ, ਦੇਖੋ ਕਿਦਾਂ ਦੀ ਗੇਂਦ ਖਿਲਾਈ ਹੈ। ਸਭ ਤੋਂ ਪਹਿਲਾਂ ਜ਼ਿਕਰ ਬਣਦਾ ਹੈ ਹਾਰਦਿਕ ਪੰਡਿਆ ਦਾ। ਹਾਰਦਿਕ ਪੰਡਿਆ ਜ਼ੀਰੋ ਤੋਂ ਆਊਟ ਹੋਏ ਸੀਗੇ, ਲੇਕਿਨ ਉਹਨਾਂ ਨੇ ਪਹਿਲੀ ਵਿਕਟ ਟੀਮ ਇੰਡੀਆ ਨੂੰ ਦਿਲਾਈ, ਉਹਨਾਂ ਨੇ ਸ਼ੁਰੂਆਤ ਉਤੋਂ ਕੀਤੀ ਤੇ ਫਿਰ ਹੌਸਲਾ ਬੁਲੰਦ ਹੋਇਆ ਕਪਤਾਨ ਦਾ ਵੀ। ਉਸ ਤੋਂ ਬਾਅਦ ਸਟ੍ਰੈਟਜੀ ਬਦਲੀ ਗਈ, ਸਪਿਨਰਸ ਨੂੰ ਲਿਆਂਦਾ ਗਿਆ। ਆਪਾਂ ਗੱਲ ਕਰ ਲਈਏ ਇੱਧਰ ਇੱਕ ਸੌ ਚੌਦਾਂ ਇੱਕ ਸੌ ਚੌਦਾਂ ਤੇ ਆਊਟ ਕੀਤਾ ਹੈ। ਸਕੋਰ ਦੱਸ ਦਈਏ ਇੰਡੀਆ ਦਾ ਜੇਕਰ ਦਸੀਏ, ਇਸ਼ਾਨ ਕਿਸ਼ਨ ਚਾਲੀ ਗੇਂਦਾਂ ਤੇ ਸਤੱਤਰ ਰਨ ਉਹਨਾਂ ਨੇ ਠੋਕੇ, ਤਿੰਨ ਛੱਕੇ ਸੀਗੇ, ਦਸ ਚੌਕੇ ਸੀਗੇ। ਅਭਿਸ਼ੇਕ ਸ਼ਰਮਾ ਜ਼ੀਰੋ ਤੋਂ ਆਊਟ ਹੋਏ ਸੀਗੇ। ਤਿਲਕ ਵਰਮਾ ਨੇ ਪੱਚੀ ਰਨ ਚੌਵੀ ਗੇਂਦਾਂ ਤੇ ਬਣਾਏ, ਇੱਕ ਛੱਕਾ ਜੜਿਆ ਸੀਗਾ। ਸੂਰਿਆ ਕੁਮਾਰ ਯਾਦਵ ਉਨੱਤੀ ਗੇਂਦਾਂ ਤੇ ਬੱਤੀ ਰਨ ਉਹਨਾਂ ਨੇ ਠੋਕੇ ਸੀਗੇ, ਤਿੰਨ ਚੌਕੇ ਸੀਗੇ। ਹਾਰਦਿਕ ਪੰਡਿਆ ਖਾਤਾ ਨਹੀਂ ਖੋਲਿਆ। ਸ਼ੂ ਸ਼ਿਵਮ ਦੁਬੇ ਦਾ ਜ਼ਿਕਰ ਕਰ ਲਈਏ, ਸਤਾਰਾਂ ਗੇਂਦਾਂ ਸਤਾਈ ਰਨ ਉਹਨਾਂ ਨੇ। ਰਿੰਕੂ ਸਿੰਘ ਚਾਰ ਗੇਂਦਾਂ ਤੇ ਗਿਆਰਾਂ ਰਨ, ਇੱਕ ਛੱਕਾ ਜੜਿਆ ਸੀਗਾ। ਉਸ ਤੋਂ ਬਾਅਦ ਜੇ ਬੱਲੇਬਾਜ਼ੀ ਦਾ ਜ਼ਿਕਰ ਕਰੀਏ ਪਾਕਿਸਤਾਨ ਦੀ, ਪਾਕਿਸਤਾਨ ਦੀ ਬੱਲੇਬਾਜ਼ੀ ਕੋਈ ਬਹੁਤ ਵਾਹਵਾ ਨਹੀਂ ਹੋਈ, ਕਿਉਂਕਿ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਕਿ ਤੁਸੀਂ ਸਟ੍ਰੈਟਜੀ ਦੇ ਨਾਲ ਚੱਲਦੇ ਹੋ ਕਿ ਨਹੀਂ ਚੱਲਦੇ।
ਫਰਹਾਨ ਜ਼ੀਰੋ ਤੇ ਆਊਟ ਹੋਏ, ਹਾਰਦਿਕ ਪੰਡਿਆ ਨੇ ਆਊਟ ਕੀਤਾ। ਉਸ ਤੋਂ ਬਾਅਦ ਸੈਮ ਅਯੂਬ ਛੇ ਰਨ ਤੇ ਗਏ। ਕਪਤਾਨ ਆਗਾ ਸਲਮਾਨ ਆਗਾ, ਜਿਹਨੂੰ ਨੂੰ ਕਹਿ ਰਹੇ ਸੀਗੇ ਇਹ ਤਾਂ ਬਹੁਤ ਵੱਡੇ ਰਿਕਾਰਡ ਬਣਾਉਣਗੇ, ਇਹਨਾਂ ਦੇ ਸਟੈਟ ਬਹੁਤ ਕੁਝ ਕਹਿੰਦੇ ਆ, ਬਹੁਤ ਵੱਡੀ ਵੱਡੀ ਮਾਲਾ ਉਹਨਾਂ ਨੂੰ ਪਹਿਨਾਤੀਆਂ। ਜਦੋਂ ਮੈਚ ਆਇਆ ਤੇ ਉਹ ਬਿਲਕੁਲ ਜਿਹਨੂੰ ਕਹਿੰਦੇ ਨਾ ਉਹ ਬਰਸਾਤੀ ਮੈਂਡਕ ਨਿਕਲੇ, ਆਏ ਤੇ ਛਾਲ ਮਾਰੀ ਤੇ ਚਲੋ ਜੀ ਪਵੇਲੀਅਨ ਵੱਲ, ਉਹ ਵੀ ਚਾਰ ਰਨ ਤੇ ਆਊਟ ਹੋਏ। ਉਸ ਤੋਂ ਬਾਅਦ ਬਾਬਰ ਆਜ਼ਮ ਜੀ, ਐਕਸਪੀਰੀਅੰਸ ਪਲੇਅਰ ਹੈਗੇ, ਵੱਡੇ ਪਲੇਅਰ ਹੈਗੇ, ਸਟਾਰ ਹੈਗੇ, ਲੇਕਿਨ ਇਹਨਾਂ ਨੂੰ ਹਮੇਸ਼ਾ ਪਿੱਛੇ ਰੱਖਿਆ, ਕਦੇ ਅੱਗੇ ਆਉਂਦੇ ਕਦੇ ਪਿੱਛੇ ਆਉਂਦੇ, ਫਿਰ ਮੋਰਾਲ ਕਿਤੇ ਨਾ ਕਿਤੇ ਡਾਊਨ ਹੁੰਦਾ ਸਤਨਾਮ। ਉਸ ਕਰਕੇ ਇਹ ਵੀ ਆਪਣਾ ਜਿਹੜਾ ਜਿਹਨੂੰ ਕਹਿੰਦੇ ਨਾ ਤੁਸੀਂ ਹੌਸਲਾ, ਉਹ ਲੂਜ਼ ਕਰ ਗਏ, ਜਜ਼ਬਾ ਲੂਜ਼ ਕਰ ਗਏ। ਸਿਰਫ ਉਸਮਾਨ ਖਾਨ ਦਾ ਜ਼ਿਕਰ ਕਰ ਲਈ ਜਿਨ੍ਹਾਂ ਨੇ ਚੁਤਾਲੀ ਰਨ ਬਣਾਇਆ, ਬਾਕੀ ਸ਼ਦਾਬ ਖਾਨ, ਮੁਹੰਮਦ ਨਵਾਜ਼, ਫਹੀਮ ਅਸ਼ਰਫ ਜਾਂ ਫਿਰ ਸ਼ਾਹੀਨ ਅਫਰੀਦੀ ਤੇਈ ਰਨ ਬਣਾ ਕੇ ਇਹ ਸਾਰੇ ਪਲੇਅਰ ਇੱਕੀ ਬਾਈ ਇਦਾਂ ਦੇ ਰਨ ਤੇ ਆਊਟ ਹੋਏ। ਤੇ ਟੀਮ ਇੰਡੀਆ ਦੀ ਗੇਂਦਬਾਜ਼ੀ ਦਾ ਜ਼ਿਕਰ ਕਰ ਲਿਆ, ਹਾਰਦਿਕ ਪੰਡਿਆ ਨੇ ਦੋ ਵਿਕਟ ਕੱਢੀਆਂ, ਜਸਪ੍ਰੀਤ ਬੁਮਰਾਹ ਦੋ ਵਿਕਟ ਵਾਵਾ ਗੇਂਦਬਾਜ਼ੀ ਕੀਤੀ, ਅਕਸ਼ਰ ਪਟੇਲ ਨੇ ਦੋ ਵਿਕਟ ਕੱਟੀ ਕੱਢੀਆਂ, ਵੱਡੇ ਜਿਹੜੇ ਸ਼ਿਕਾਰ ਉਹਨਾਂ ਨੇ ਕੀਤੇ, ਵਰੁਣ ਚੱਕਰਵਰਤੀ ਨੇ ਵੀ ਅਹਿਮ ਸ਼ਿਕਾਰ ਕੀਤੇ, ਦੋ ਵਿਕਟ ਉਹਨਾਂ ਨੇ ਕੱਢੀਆਂ ਤੇ ਕੁਲਦੀਪ ਯਾਦਵ। ਅੱਜ ਅਰਸ਼ਦੀਪ ਸਿੰਘ ਨੂੰ ਮਜਬੂਰੀ 'ਚ ਬਿਠਾ ਕੇ ਪਾਕਿਸਤਾਨ ਦੇ ਖਿਲਾਫ ਇੱਕ ਸਟ੍ਰੈਟਜੀ ਦੇ ਤਹਿਤ ਕੁਲਦੀਪ ਯਾਦਵ ਨੂੰ ਲਿਆਂਦਾ ਗਿਆ, ਇੱਕ ਅਹਿਮ ਵਿਕਟ ਉਹਨਾਂ ਨੇ ਵੀ ਕੱਢੀ ਹੈ ਤੇ ਇੱਕ ਵਿਕਟ ਕੱਢੀ ਤਿਲਕ ਵਰਮਾ ਨੇ। ਤੇ ਇਸ ਹਿਸਾਬ ਨਾਲ ਟੀਮ ਇੰਡੀਆ ਨੇ ਮੁਕੰਮਲ ਜੀਤ ਦਰਜ ਕੀਤੀ। ਰਿਕਾਰਡ ਅੱਠਵੀਂ ਵਾਰ ਇਹ ਜੀਤ ਨਿਕਲ ਕੇ ਆਈ, ਇਕਾਹਠ ਰਨਾਂ ਤੋਂ ਇਹ ਇਤਿਹਾਸਿਕ ਜੀਤ ਹੈ ਤੇ ਟੀਮ ਇੰਡੀਆ ਨੇ ਦੱਸਤਾ ਹੈ ਇਸ ਟੀ ਟਵੰਟੀ ਵਰਲਡ ਕੱਪ ਦੇ ਵਿੱਚ, ਦੋ ਹਜ਼ਾਰ ਚੌਵੀ ਵਾਲਾ ਟੀ ਟਵੰਟੀ ਵਰਲਡ ਕੱਪ ਸੀਗਾ, ਕੱਪ ਲਗਾਤਾਰ ਬਰਕਰਾਰ ਹੈ। ਇਹ ਕੱਪ ਹਜੇ ਵੀ ਟੀਮ ਇੰਡੀਆ ਮੇਜ਼ਬਾਨੀ ਕਰ ਰਿਹਾ, ਸ਼੍ਰੀਲੰਕਾ ਦੇ ਵਿੱਚ ਮੁਕਾਬਲੇ ਹੈ, ਲੇਕਿਨ ਸ਼੍ਰੀਲੰਕਾ ਦੇ ਵਿੱਚ ਜਾ ਕੇ, ਕਿਉਂਕਿ ਸਤਨਾਮ ਇੱਕ ਗੱਲ ਭੁੱਲਿਓ ਨਾ, ਪਾਕਿਸਤਾਨ ਨੇ ਕਹਿਤਾ ਜੇ ਤੁਸੀਂ ਨਹੀਂ ਆਂਦੇ ਅਸੀਂ ਵੀ ਨਹੀਂ ਆਂਦੇ। ਟੀਮ ਇੰਡੀਆ ਨੇ ਕੋਈ ਗੱਲ ਨਹੀਂ, ਸ਼੍ਰੀਲੰਕਾ ਦੇ ਵਿੱਚ ਆ ਕੇ ਤੁਹਾਡੇ ਘੁਟਨੇ ਟਿਕਾਵਾਂਗੇ ਤੇ ਘੁਟਨੇ ਟਿਕਾਤੇ ਹੈ। ਇਹ ਮੈਸੇਜ ਬਹੁਤ ਵਧੀਆ ਗਿਆ ਤੇ ਹੁਣ ਟੀਮ ਇੰਡੀਆ ਵਿਜੇ ਰੱਥ ਤੇ ਸਵਾਰ ਹੈ, ਲਗਾਤਾਰ ਮੁਕਾਬਲੇ ਅੱਗੇ ਜਾ ਰਹੀ ਹੈ ਤੇ ਟੀਮ ਇੰਡੀਆ ਸੁਪਰ ਅੱਠ ਦੇ ਵਿੱਚ। ਤਮਾਮ ਜਿਹੜੀ ਵਧਾਈਆਂ ਇਹ ਹੈੱਡ ਕੋਚ ਗੌਤਮ ਗੰਭੀਰ, ਕਪਤਾਨ ਸੂਰਿਆ ਕੁਮਾਰ ਯਾਦਵ ਤੇ ਬਾਕੀ ਖਿਡਾਰੀਆਂ ਨੂੰ।
ਬਿਲਕੁਲ, ਤਾਂ ਤੁਸੀਂ ਸੁਣਿਆ ਕਿ ਕਿਸ ਤਰੀਕੇ ਨਾਲ ਇਹ ਮੁਕਾਬਲਾ ਰਿਹਾ ਹੈ ਤੇ ਵੱਡੀ ਜਿੱਤ ਹੈ ਜਿਹੜੀ ਉਹ ਭਾਰਤ ਨੇ ਹਾਸਲ ਕਰ ਲਈ ਹੈ, ਤਾਂ ਪਾਕਿਸਤਾਨ ਨੂੰ ਵੱਡੀ ਮਾਤ ਦਿੱਤੀ ਹੈ। ਤੇ ਤੁਸੀਂ ਵੀ ਕਮੈਂਟ ਬਾਕਸ 'ਚ ਆਪਣਾ ਜਿਹੜੀ ਰਾਏ ਉਹ ਜ਼ਰੂਰ ਸਾਂਝੀ ਕਰਦੇ ਰਹੋ।
ਮੈਨੂੰ ਲੱਗਦਾ ਸਤਨਾਮ ਜਾਂਦੇ ਜਾਂਦੇ ਤਸਵੀਰਾਂ ਦਿਖਾ ਦੇ ਜਸ਼ਨ ਦੀਆਂ, ਕਿਉਂਕਿ ਤਸਵੀਰਾਂ ਤਸਵੀਰਾਂ ਪੂਰੇ ਇੰਡੀਆ ਤੋਂ ਆ ਰਹੀਆਂ, ਜਾਂਦੇ ਜਾਂਦੇ ਤਸਵੀਰਾਂ ਦਿਖਾ ਦਿੰਦੇ।
ਤੇ ਜੀ ਬਿਲਕੁਲ ਜਸ਼ਨ ਦੀਆਂ, ਬਿਲਕੁਲ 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 ਜੀ। ਤਾਂ ਤੁਹਾਨੂੰ ਜਾਂਦੇ ਹੋਏ ਉਹ ਤਸਵੀਰਾਂ ਨਾਲ ਛੱਡਦੇ ਹਾਂ ਜਿਸ ਦੇ ਨਾਲ ਜਸ਼ਨਾਂ ਦਾ ਮਾਹੌਲ ਬਣਿਆ ਹੋਇਆ, ਆਤਿਸ਼ਬਾਜ਼ੀ ਹੋ ਰਹੀ ਹੈ ਤੇ ਢੋਲ ਟਮੱਕੇ ਜਿਹੜੇ ਆ ਵਾ ਵਜਾਏ ਜਾ ਰਹੇ ਆ, ਲੱਡੂ ਵੰਡੇ ਜਾ ਰਹੇ ਆ। ਆਓ ਤੁਹਾਨੂੰ ਸਿੱਧੀਆਂ ਉਹ ਤਸਵੀਰਾਂ ਦਿਖਾ ਦਿੰਨੇ ਆ।
के लिए ये सूर्य कुमार यादव ट्रोल तो नहीं कर रहे हैं कहीं?
ਓਏ ਸੌ ਤੋਂ ਵੱਧ ਗਏ ਆ, ਸੌ ਤੋਂ ਵੱਧ ਗਿਆ।
जैसे प्रैक्टिस मैचेस में होता है ना कि सब करेंगे।